ਹੁਣ ਇਹਦਾ ਜੋ ਸਾਰਾ ਉਹਨਾਂ ਦਾ ਆਪਸੀ ਕਲੇਸ਼ ਪਿਆ, ਉਸ ਕਲੇਸ਼ ਦਾ ਇੱਕ ਫਾਇਦਾ ਇਹ ਹੋ ਗਿਆ, ਕਿਉਂਕਿ ਇਹ ਆਪਾਂ ਨੂੰ ਪਤਾ ਸੀ ਕਿ ਬੇਅਦਬੀਆਂ ਹੋਈਆਂ, ਇਹ ਤਾਂ ਕਦੇ ਵੀ ਨਹੀਂ ਸੀ ਕੌਮ ਨੂੰ ਵੀ ਬੇਅਦਬੀਆਂ ਇਹਨਾਂ ਨੇ ਕਰਵਾਈਆਂ। ਕੌਮ ਦਾ ਜਿਹੜਾ ਮੁੱਖ ਸ਼ਿਕਾਇਤ ਸੀ, ਉਹ ਤਾਂ ਇਹ ਸੀ ਕਿ ਇਹਨਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ। ਸਜ਼ਾਵਾਂ ਕੀ ਦੇਣੀਆਂ ਸੀ, ਦੋਸ਼ੀਆਂ ਤੱਕ ਪਹੁੰਚੀ ਨਹੀਂ। ਸਿੱਟ ਬਣਦੀਆਂ ਰਹੀਆਂ, ਸਪੈਸ਼ਲ ਇਨਵੈਸਟੀਗੇਟ ਟੀਮਸ ਇੱਕ ਬਣ ਗਈ, ਦੂਜੀ ਬਣ ਗਈ, ਤੀਜੀ ਬਣ ਗਈ, ਤੇ ਕੋਈ ਵੀ ਕਿਸੇ ਤਣ ਪੱਤਣ ਨਹੀਂ ਲੱਗੀ। ਉਹ ਹੁਣ ਉਹਦੇ 'ਚ ਕੀ ਚੱਲਦਾ ਰਿਹਾ, ਬੰਦਿਆਂ ਨੂੰ ਪਤਾ ਕੁਛ ਨਹੀਂ ਸੀ। ਹੁਣ ਕੁਛ ਪਾਤਰ ਇਹ ਸਾਰੇ ਸੰਕਟ 'ਚੋਂ ਸਾਹਮਣੇ ਆ ਗਏ ਤੇ ਉਹਦੇ 'ਚੋਂ ਹੁਣ ਇਹ ਗੱਲ ਐਸਟੈਬਲਿਸ਼ ਤਾਂ ਹੋ ਗਈ ਵੀ ਅਸਲ 'ਚ ਉਸ ਕਿਸੇ ਵੀ ਇਨਵੈਸਟੀਗੇਸ਼ਨ ਟੀਮ ਨੂੰ ਜਿਹੜੀ ਪੜਤਾਲ ਕਰਨ ਵਾਸਤੇ ਨਿਯੁਕਤ ਕੀਤੀ ਜਾਂਦੀ ਸੀ, ਉਹਨੂੰ ਕੰਮ ਕਰਨ ਨਹੀਂ ਦਿੱਤਾ ਗਿਆ। ਇਹਦੇ 'ਚ ਦੋਵੇਂ ਮੁੱਖ ਕਲਪਰੇਟ ਹੈ, ਅਕਾਲੀ ਤੇ ਬੀਜੇਪੀ। ਜੇ ਦੋਹਾਂ ਦੀ ਮਿਲੀ ਭੁਗਤ ਨਾ ਹੁੰਦੀ, ਇਹ ਸੰਭਵ ਨਹੀਂ ਸੀ ਹੋਣਾ। ਚਲੋ, ਬੀਜੇਪੀ ਤਾਂ ਸਾਡੀ ਦੁਸ਼ਮਣ ਹੈ, ਉਹ ਤੇ ਸਾਨੂੰ ਮਤਲਬ ਆਪਾਂ ਇਹ ਨਹੀਂ ਕਿਹਾ ਵੀ ਉਹ ਬੀਜੇਪੀ ਨੇ ਵੀ ਇਹ ਕੀਤਾ। ਕਾਂਗਰਸ ਹੈ, ਬੀਜੇਪੀ ਹੈ, ਆਪ ਹੈ, ਉਹ that ਵੇ ਪੰਥਕ ਨਹੀਂ ਨਾ। ਸੋ ਵੱਧ ਜਿਹੜੀ ਗੱਲ ਗੁੱਸਾ ਆਉਂਦਾ, ਉਹ ਆਉਂਦਾ ਜਦੋਂ ਆਪਣਿਆਂ ਚੋਂ ਕੋਈ ਜਾ ਕੇ ਉਹਦੇ ਨਾਲ ਰਲਦਾ, ਭਾਈਵਾਲ ਬਣਦਾ। ਹੁਣ ਜਿਹੜਾ ਆਪਣਾ ਡੀਆਈਜੀ ਰਣਬੀਰ ਸਿੰਘ ਖੱਟੜੇ ਨੇ ਮਤਲਬ ਜੋ ਤੱਥ ਲਿਆ ਕੇ ਸਾਹਮਣੇ ਲੈ ਆਂਦੇ ਨੇ, ਉਹਦੇ ਚੋਂ ਇਹ ਗੱਲ ਪੂਰੀ ਐਸਟੈਬਲਿਸ਼ ਹੋ ਗਈ ਹੈ ਕਿ ਮੌੜ ਕਾਂਡ ਦੀ ਜਾਂਚ ਵੇਲੇ ਪੈੜ ਜਾ ਪਹੁੰਚੀ ਸੀ ਸਿਰਸੇ ਵਾਲੇ ਡੇਰੇ ਨੂੰ। ਇਹ ਦੇਖ ਲਓ ਕਿਹੜੇ ਸਮੇਂ ਦੀਆਂ ਗੱਲਾਂ ਹਨ, ਇਹ 17 ਦੀ ਇਲੈਕਸ਼ਨ ਦੀ ਗੱਲ ਹੈ। ਤੇ ਉਸ ਮੌਕੇ ਹੱਥ ਪਾਇਆ ਹੁੰਦਾ ਤੇ ਇਹ ਗੱਲ ਹੁਣ ਤੱਕ ਸਭ ਕੁਝ ਹੱਲ ਹੋ ਜਾਣਾ ਸੀਗਾ, ਬੰਦਿਆਂ ਨੂੰ ਸਜ਼ਾਵਾਂ ਵੀ ਹੋ ਜਾਣੀਆਂ ਸੀ। ਉਹ ਕਿਹਨੇ ਰੋਕਿਆ? ਉਹ ਹੁਣ ਅੱਜ ਆਪਾਂ ਤੁਸੀਂ ਜਿਹੜਾ ਬੋਲਦੇ ਨੂੰ ਸੁਣਿਆ ਆਪਣੇ ਨੂੰ, ਆਪਣਾ ਸੁਖਬੀਰ ਬਾਦਲ ਨੂੰ, ਉਹਨੂੰ ਇਹ ਵੀ ਆਰਐਸਐਸ ਕੀ ਕਰ ਰਹੀ ਹੈ ਸਾਡੇ ਖਿਲਾਫ, ਸਾਡੀ ਕਿਵੇਂ ਦੁਸ਼ਮਣ ਹੈ। ਵੀ ਉਹ ਆਰਐਸਐਸ ਨੇ ਇਕੱਲੀ ਨੇ ਥੋੜਾ ਕਰਤਾ, ਉਹ ਸਰਕਾਰ ਤੁਹਾਡੀ ਹੈ। ਸੁਮੇਧ ਸੈਣੀ ਨੂੰ ਡੀਜੀਪੀ ਕਿਹਨੇ ਬਣਾਇਆ? ਉਹਦੇ 'ਚ ਸੁਮੇਧ ਸੈਣੀ ਦਾ ਰੋਲ ਹੈ ਦੋਸ਼ੀਆਂ ਨੂੰ ਬਚਾਉਣ ਵਾਸਤੇ। ਫੇਰ ਜਿਹੜਾ ਸੀਗਾ ਆਪਣਾ ਆਲਮ, ਮੁਹੰਮਦ ਅਜ਼ਹਰ ਆਲਮ, ਉਹਨੂੰ ਕਿਹਨੇ ਮਤਲਬ ਮੁੜ ਕੇ ਅਕਾਲੀ ਦਲ ਚ ਲਿਆ, ਕਿਹਨੇ ਟਿਕਟ ਦਿੱਤੀ? ਹੁਣ ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਪਈਆਂ ਨੇ। ਸੋ ਅੱਜ ਇਹ ਕਹਿਣ ਮਤਲਬ ਸਾਨੂੰ ਬੀਜੇਪੀ ਨੇ ਐਂ ਕਰਤਾ ਜਾਂ ਆਰਐਸਐਸ ਨੇ। ਸੋ ਹੁਣ ਮੇਰਾ ਕਹਿਣ ਤੋਂ ਇਹ ਭਾਵ ਹੈ ਵੀ ਹੁਣ ਸਾਰੇ ਪਰਦੇ ਬਾਹਰ ਆ ਗਏ।